ਸਤਨਾਮ ਸ਼ਿਵਨ ਸਰਜੀ ਤਨਾਸਰੀ ਮਹਲਾ ਪਹਿਲਾ ਜਿਉ ਤਤ ਹੈ ਮਾਰੂ ਬਾਰ ਤਪ ਤਪ ਖਰੇ ਬਹੁਤ ਏਕਾਰ ਜਤਨ ਬਾਣੀ ਵਿਸਜਾਈ ਜਿਉ ਪੱਕਾ ਰੋਹੀ ਦੇ ਲਾਈ ਜਿਉ ਤਤਹ ਪਰਉਪਾਰ ਤਤ ਤਪ ਖਪੈ ਮਹਤਵੇਕਾਰ ਜੈ ਤਨ ਬਾਈ ਵਿਸਰ ਜਾਈ ਜਿਉ ਪੱਕਾ ਰੋਹੀ ਦੇ ਲਾਈ ਹੋਲਣ ਝੱਣ ਹੋਈ ਰੇਣ ਮੋਲੇ ਜਾ ਸਭ ਸੋਏ ਨਹਾ ਜਿਨ ਕੰਨ ਕੀਤੇ ਅੱਖੀ ਨਾਲ ਜਨ ਜਿਹਵਾ ਦਿੱਤੀ ਹੋਲੇ ਤਾਰ ਜੇਨਮਨ ਰੱਖਿਆ ਅਗਨੀ ਪਾਈ ਵਾਜ ਪਵਨ ਆਖੇ ਸਭ ਜਾਈ ਜੇ ਤਾਂ ਮੋਹਨ ਪ੍ਰੀਤ ਸੁਆਦ ਸਪਾਤਾਲਕ ਨਾਕਾ ਦਾਰ ਦੋਸ ਮੈਂ ਚੱਲਿਆ ਲਾਈ ਦਰਗ ਬਸ ਨਾਹੀ ਜਾਏ ਕਰਨਾ ਮੈਂ ਆਖਣ ਤਿਆਨੋ ਜੇ ਤੱਕ ਤਰਨਾ ਹੋ ਰਹੀ ਥਾ ਜੇ ਕੋ ਡੁੱਬੇ ਫਿਰ ਹੋਵੇ ਸਾ ਨਾ ਕੋ ਸਵਾਚਾ ਸਰਬਦਾਤਾ ਕਾਮ ਮੈ ਅਖਣ ਤੇਰਾ ਨਾਉ ਜਿਤ ਲਗ ਤਰਨਾ ਹੋ ਨਹੀਂ ਥਾਉ ਜੇ ਕੋ ਦੁਖ ਮਿਰ ਹੋਵੇ ਸਾਰ नानक साचा सर्वदा तारागुरु जी का खालसा वागुरु जी की फतेह